ਲਓ ਵੀ ਧੀਰਜ ਆਟੋ ਵਾਲੇ ਨੇ, ਸ਼ਹਿਰ ਜੀਰਕਪੁਰ ਵਾਲੇ ਨੇ ਕਹਿੰਦੇ ਵੱਡੇ ਧਮਾਕੇ ਕਰਤੇ। ਇੱਧਰ ਨਿਗਾਹ ਮਰਵਾ ਦੇ ਬਾਈ ਸਟicker ਤੇ, ਦੋ ਸਾਲ ਦੀ ਗਰੰਟੀ ਵਾਲੀਆਂ ਚੀਜ਼ਾਂ, ਵਾਰੰਟੀ ਵਾਲੀਆਂ ਨਹੀਂ, ਦੋ ਸਾਲ ਦੀ ਵਾਰੰਟੀ ਵਾਲੀ ਸਕੂਟਰੀ ਬਾਈ ਜੀ।
ਹਾਂਜੀ ਹਾਂਜੀ
ਬਾਈ ਜੀ ਕਹਿੰਦੇ ਤੁਸੀਂ ਰੇਟ ਸੁਣ ਕੇ ਤਾਂ ਹਿੱਲ ਹੀ ਜਾਓਗੇ। ਬਾਈ ਜੀ ਇਹਦੀ ਡਿਟੇਲ ਦੇ ਦੇ ਕਿ ਕਿੰਨੇ ਕਿਲੋਮੀਟਰ ਚੱਲਦੀ ਹੈ ਇਹ?
ਬਾਈ ਜੀ, ਅੱਸੀ ਤੋਂ ਲੈ ਕੇ ਸੌ ਪਲੱਸ ਚੱਲੇਗੀ ਇਹ ਮੋਜ ਨਾਲ।
ਠੀਕ ਹੈ।
ਤੇ ਗੱਡੀ ਕੀ ਹੈ, ਜਹਾਜ਼ ਹੈ, ਇਹਦੇ ਉੱਤੇ ਸਾਰਾ ਟੱਬਰ ਚੜਿਆ ਫਿਰੇ, ਕੋਈ ਦਿੱਕਤ ਨਹੀਂ ਇਹਨੂੰ।
ਤੇ ਤੇ ਬਾਈ ਜੀ ਜੇ ਕੋਈ ਲੋਨ ਕਰਾਉਣਾ ਚਾਹੁੰਦਾ ਹੋਵੇ?
ਲੋਨ ਹੋ ਜਾਏਗਾ ਜੀ, ਬਜਾਜ ਫਾਈਨੈਂਸ ਵੀ ਹੋ ਜਾਏਗਾ, ਕ੍ਰੈਡਿਟ ਕਾਰਡ ਲਿਆਵੇ ਕ੍ਰੈਡਿਟ ਕਾਰਡ ਤੇ ਹੋ ਜਾਏਗਾ।
ਠੀਕ ਹੈ।
ਹਾਂ ਹਾਂ
ਤੇ ਬਾਈ ਜਿਹੜੇ ਵੀਡੀਓ ਨੂੰ ਕਰਨਗੇ ਆਪਣੀ ਨੂੰ ਸ਼ੇਅਰ, ਉਹਨਾਂ ਵਾਸਤੇ ਕੀ ਹੈ?
ਜਿਹੜੇ ਬੰਦੇ ਸ਼ੇਅਰ ਕਰਨਗੇ ਉਹ ਪਹਿਲੇ ਦਸ ਬੰਦਿਆਂ ਨੂੰ ਡਰਾ ਦੇ ਵਿੱਚ ਆਪਾਂ ਸਮਾਰਟ ਵਾਚ ਦੇਵਾਂਗੇ ਜੀ।
ਲਓ ਜੀ, ਵੀਡੀਓ ਸ਼ੇਅਰ ਕਰਨ ਵਾਲੇ ਵੀ ਰਹਿ ਨਾ ਜਾਇਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ। ਜਿਹੜਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਦਿਓ। ਲੁੱਟ।
ਜਿਹੜਾ ਬੰਦਾ ਸ਼ੇਅਰ ਕਰਕੇ ਆਏਗਾ ਵੀਡੀਓ, ਸਕੂਟਰੀ ਲੈ ਕੇ ਜਾਏਗਾ, ਉਹਨੂੰ ਐਕਸਟਰਾ ਸਮਾਰਟ ਵਾਚ ਦਿੱਤੀ ਜਾਊਗੀ।
ਲਓ ਜੀ ਮਿੱਤਰੋ, ਦੋ ਸਾਲ ਦੀ ਵਾਰੰਟੀ ਵਾਲੀ ਸਕੂਟਰੀ। ਮੈਂ ਕਹਿੰਦਾ ਰੇਟ ਤਾਂ ਤੁਸੀਂ ਜਦੋਂ ਆ ਕੇ ਗੱਲ ਕਰੋਗੇ ਬਾਈ ਦੀਪਕ ਨਾਲ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਕਿ ਬਾਈ ਜਮਾਂ ਸਹੀ ਕਹਿੰਦਾ ਸੀਗਾ। ਟਰਾਈ ਕਰਕੇ ਬਾਈ ਕੋਲ ਆ ਜਾਓ। ਬਾਈ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਨੰਬਰ ਤੇ ਕਾਲ ਕਰਕੇ ਬਾਈ ਨਾਲ ਕਰ ਲਓ ਰਾਬਤਾ ਕਾਇਮ।